ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਤੁਹਾਡਾ Kisani Saanjh channel ਤੇ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ P B W ਅੱਠ ਸੌ ਬਹੱਤਰ ਕਿਸਮ ਬਾਰੇ, ਜਿਹੜੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਨਵੀਂ ਕਿਸਮ ਲਿਆਂਦੀ ਹੈਗੀ ਆ। ਇਹ ਸਹੀ ਸਮੇਂ ਦੀ ਕਿਸਮ ਹੈਗੀ ਆ, ਢੁਕਵੇਂ ਸਮੇਂ ਤੇ ਬੀਜਣ ਵਾਲੀ ਕਿਸਮ ਆ। ਇਹਦਾ ਕੱਦ ਹੈਗਾ ਜਿਹੜਾ ਉਹ ਸੌ ਸੈਂਟੀਮੀਟਰ ਹੈ, ਦਰਮਿਆਨੇ ਕੱਦ ਦੀ ਜਿਹੜੀ ਇਹ ਕਿਸਮ ਹੈਗੀ ਆ। ਇਹ ਦਿਨ ਇੱਕ ਸੌ ਬਵੰਜਾ ਦੇ ਕਰੀਬ ਲੈਂਦੀ ਹੈਗੀ ਆ। ਬਾਕੀ ਕਿਸਮਾਂ ਦੇ ਵਾਂਗ ਭੂਰੀ ਕੁੰਗੀ ਦਾ ਟਾਕਰਾ ਕਰਨ ਦੇ ਜਿਹੜੀ ਹੈਗੀ ਆ ਸਮਰੱਥ ਹੈਗੀ ਆ। ਜੇ ਇਹਦੀ ਕਣਕ ਦੀ ਕੁਆਲਿਟੀ ਬਾਰੇ ਗੱਲ ਕਰੀਏ, ਇਹਦੀ ਰੋਟੀ ਦੀ ਕੁਆਲਿਟੀ ਹੈਗੀ ਆ ਉਹ ਵੀ ਵਧੀਆ ਹੈਗੀ ਆ ਅਤੇ ਨਾਲ ਦੀ ਨਾਲ ਜ਼ਿੰਕ ਅਤੇ ਲੋਹੇ ਦੀ ਜਿਹੜੀ ਮਾਤਰਾ ਇਹਦੇ ਦਾਣੇ ਦੇ ਵਿੱਚ ਉਹ ਵੀ ਕਾਫੀ ਵਧੀਆ ਹੈਗੀ। ਜੇ ਇਹਦੇ ਝਾੜ ਦੀ ਗੱਲ ਕਰੀਏ ਤਾਂ ਇਹਦਾ ਔਸਤ ਝਾੜ ਜਿਹੜਾ ਉਹ ਚੌਵੀ ਪੁਆਇੰਟ ਚਾਰ ਕੁਇੰਟਲ ਪਰ ਏਕੜ ਆ ਅਤੇ ਜਿਹੜੀ ਅੱਠ ਸੌ ਛੱਬੀ ਕਿਸਮ ਤੋਂ ਆ ਉਹ ਤਕਰੀਬਨ ਕੁਆਂਟਲ ਡੇਢ ਕੁਆਂਟਲ ਜਿਹੜਾ ਹੈਗਾ ਵੱਧ ਝਾੜ ਦੇਣ ਵਾਲੀ ਕਿਸਮ ਹੈਗੀ ਆ। ਜੇ ਇਹਦੇ ਬੀਜ ਦੀ ਗੱਲ ਕਰੀਏ, ਬੀਜ ਕਿੱਥੋਂ ਲੈ ਸਕਦੇ ਹਾਂ? ਇਹਦਾ ਬੀਜ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਜਾਂ ਉਹਨਾਂ ਦੇ ਜਿਹੜੇ ਕ੍ਰਿਸ਼ੀ ਵਿਗਿਆਨ ਕੇਂਦਰ ਹੈਗੇ ਆ ਉਹਨਾਂ ਤੋਂ ਪ੍ਰਾਪਤ ਕਰ ਸਕਦੇ ਹਾਂ। ਜਿਹੜਾ ਇਹਦਾ ਬੀਜ ਦੀ ਪੈਕਿੰਗ ਆ ਜਿਹੜੀ ਮੇਲਿਆਂ 'ਤੇ ਮਿਲ ਰਹੀ ਹੈ ਉਹ ਵੀਹ ਕਿੱਲੋ ਬਾਰਾਂ ਸੌ ਪੰਜਾਹ ਰੁਪਏ ਦਾ ਅਤੇ ਜਿਹੜੀ ਚਾਲੀ ਕਿੱਲੋ ਦੀ ਪੈਕਿੰਗ ਹੈਗੀ ਆ ਉਹ ਪੱਚੀ ਸੌ ਰੁਪਏ ਦੀ ਹੈ। ਯੂਨੀਵਰਸਿਟੀ ਨੇ ਜਿਹੜਾ ਇਹ ਬੀਜ ਬਹੁਤ ਤਿਆਰ ਕੀਤਾ, ਤਾਂ ਕਿਸਾਨ ਵੀਰੋ ਤੁਸੀਂ ਮੇਲਿਆਂ 'ਚ ਜੇ ਲੈ ਸਕਦੇ ਆ ਤਾਂ ਮੇਲਿਆਂ ਤੋਂ ਵੀ ਲੈ ਸਕਦੇ ਆ, ਬਾਅਦ ਵਿੱਚ ਤੁਸੀਂ ਆਪਦੇ ਨੇੜੇ ਦੇ ਕ੍ਰਿਸ਼ੀ ਵਿਗਿਆਨ ਕੇਂਦਰ ਤੋਂ ਬੀਜ ਪ੍ਰਾਪਤ ਕਰ ਸਕਦੇ ਹੋ। ਕਿਸਾਨ ਵੀਰ ਇਹ ਕੋਸ਼ਿਸ਼ ਜ਼ਰੂਰ ਕਰਨ ਕਿ ਪ੍ਰਾਈਵੇਟ ਜਗ੍ਹਾ ਤੋਂ ਜਿੰਨਾ ਪਰਹੇਜ਼ ਹੋ ਸਕੇ ਲਿਆ ਜਾਵੇ, ਕਿਉਂਕਿ ਇਹ ਬੀਜ ਪਹਿਲੀ ਵਾਰ ਆ ਰਿਹਾ, ਕਿਸਾਨਾਂ ਦੀ ਜਿਹੜੀ ਲੁੱਟ ਆ ਉਹ ਨਾ ਹੋਵੇ। ਤੁਸੀਂ ਜਿਹੜੇ ਕਿਸਾਨ ਵੀਰਾਂ ਨੇ ਪਿਛਲੀ ਵਾਰ ਇਹ ਕਣਕ ਦੀ ਬਿਜਾਈ ਕੀਤੀ ਸੀ ਉਹ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਵੀ ਕੀ ਝਾੜ ਰਿਹਾ ਸੀਗਾ। ਨਵੀਆਂ ਨਵੀਆਂ ਵੀਡੀਓ ਦੇਖਣ ਲਈ Kisani Saanjh channel ਨੂੰ ਤੁਸੀਂ ਸਬਸਕ੍ਰਾਈਬ ਕਰ ਸਕਦੇ ਆ। ਬਹੁਤ ਬਹੁਤ ਧੰਨਵਾਦ।